ਲੈ ਮਿੱਤਰੋ, ਗਰਮੀ ਦਾ ਮੌਸਮ ਆ ਗਿਆ, ਪਸ਼ੂ ਸੂ ਪਿਆ ਜਾਂ ਫਿਰ ਆਪਾਂ ਨਵਾਂ ਪਸ਼ੂ ਘਰ ਲੈ ਆਉਣੇ ਆਗੇ, ਦੁੱਧ ਨਹੀਂ ਵੱਧਦਾ ਜਾਂ ਫਿਰ ਉੱਥੇ ਜੀ ਖੜਾ ਰਹਿੰਦਾਗਾ ਤੇ ਨਵੀਂ ਤੂੜੀ ਆ ਗਈ, ਉਹਨੂੰ ਖਾਣ ਨਾਲ ਦਰਦ ਹੋਣ ਲੱਗ ਗਿਆ, ਬੰਨ ਪੈ ਗਿਆ, ਜਾਂ ਫਿਰ ਦੁੱਧ ਨਹੀਂ ਵੱਧਦਾ, ਫੈਟ ਨਹੀਂ ਵੱਧਦੀਗੀ, ਜਾਂ ਫਿਰ ਪਸ਼ੂ ਆਪਣਾ ਤਿਆਰ ਨਹੀਂ ਹੁੰਦਾਗਾ, ਜਾਂ ਫਿਰ ਦੁੱਧ ਲੈ ਕੇ ਭੱਜ ਜਾਂਦਾਗਾ, ਟੀਕੇ ਲਾ ਲਾ ਥੱਕ ਚੁੱਕੇ ਹੋਗੇ, ਤਾਂ ਅੱਜ ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਇਹਦੇ ਬਾਈ ਕੋਲੇ ਸਾਰੇ ਹੱਲ ਹੈਗੇ ਆ। ਕਿਸੇ ਵੀ ਤਰ੍ਹਾਂ ਦਾ ਪਸ਼ੂ ਹੋਵੇ, ਤੁਹਾਡਾ ਦੁੱਧ ਨਾ ਵੱਧ ਰਿਹਾ ਹੋਵੇ ਜਾਂ ਫਿਰ ਦੁੱਧ ਲੈ ਕੇ ਭੱਜਦਾ ਹੋਵੇ ਜਾਂ ਫਿਰ ਦੁੱਧ ਉੱਥੇ ਜੀ ਖੜ ਗਿਆ ਹੋਵੇ, ਫੈਟ ਨਾ ਵੱਧਦੀ ਹੋਵੇ, ਤਾਂ ਹਰ ਚੀਜ਼ ਦਾ ਬਾਈ ਕੋਲੇ ਹੱਲ ਹੈਗਾ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਤੇ ਬਾਈ, ਆਪਣੇ ਕੋਲੇ ਕੀ ਇਹੋ ਜਿਹੀ ਚੀਜ਼ ਆ ਗਈ ਜਿਹਦੇ ਨਾਲ ਆਪਣਾ ਬਾਈ ਪਸ਼ੂ ਤਿਆਰ ਵੀ ਹੋ ਜੂ, ਦੁੱਧ ਵੀ ਵੱਧ ਜੂ ਤੇ ਜੋ ਵੀ ਆਪਣੀ ਪ੍ਰੋਬਲਮ ਹੋਊ ਸਾਰੀ ਸੋਲਵ ਹੋ ਜੂ?
ਹੂੰ ਬਾਈ ਆਪਣਾ ਨਵਾਂ ਪ੍ਰੋਡਕਟ ਆ ਗਿਆ।
ਹੂੰ
ਇਹ ਰੈਟ ਐਚ ਵਾਲਿਆਂ ਦੇ, ਫਲਾਈਵਿਟ ਫਾਰਮ ਵਾਲਿਆਂ ਦੇ ਪ੍ਰੋਡਕਟ ਆਪਣੇ ਕੋਲ ਸਾਰੇ ਹੁੰਦੇ ਹੈਗੇ, ਠੀਕ ਆ। ਜੇ ਕਿਸੇ ਭਰਾ ਨੇ ਮੰਗਵਾਉਣਾ ਤਾਂ ਉਹਨੂੰ ਸੌ ਪਰਸੈਂਟ ਪੂਰੀ ਫੁੱਲ ਗਾਰੰਟੀ ਦਿੱਤੀ ਜਾਊਗੀ। ਜਿਵੇਂ ਆਪਾਂ ਦੱਸਾਂਗੇ ਚੀਜ਼ ਉਵੇਂ ਹੀ ਦੇਵੇ, ਆਪਾਂ ਤੋਂ ਲੈ ਜੇ, ਐਂ ਕਹਦੇ ਚੀਜ਼ ਨੇ ਕੰਮ ਨਹੀਂ ਕਰਿਆ। ਕਈ ਵਾਰ ਬਾਹਰੋਂ ਚੀਜ਼ ਲੈ ਕੇ ਭਰਾ ਕਹਿੰਦੇ ਯਾਰ ਕੰਮ ਨਹੀਂ ਕਰਿਆ, ਉਹਦੇ ਆਪਾਂ ਕੋਈ ਜ਼ਿੰਮੇਦਾਰ ਨਹੀਂ ਬਾਈ।
ਹੂੰ ਹੂੰ
ਜਿਹੜੀ ਚੀਜ਼ ਆਪਾਂ ਤੋਂ ਜਾਊਗੀ ਉਹਦੇ ਹੰਡਰਡ ਪਰਸੈਂਟ ਆਪਾਂ ਜ਼ਿੰਮੇਦਾਰ ਆ। ਜੇ ਦੁੱਧ ਨਾ ਵਧੇ ਅਗਲੇ ਦਾ ਜਾਂ ਕੋਈ ਮੰਨ ਲਾ ਖਾਵੇ ਪੀਵੇ ਨਾ ਪਸ਼ੂ, ਉਹਦੇ ਆਪਾਂ ਗਾਰੰਟੀ ਦੇਵਾਂਗੇ।
ਹੂੰ
ਜਿਵੇਂ ਬਾਈ ਹੁਣ ਇੱਕ ਪ੍ਰੋਡਕਟ ਨਵਾਂ ਲਾਂਚ ਹੋ ਗਿਆ ਆਪਣਾ, ਠੀਕ ਆ, ਰੈਟ ਕਾਲਾ ਜੈਲ, ਠੀਕ ਆ, ਕੈਲਸ਼ੀਅਮ ਦੀ ਜੈਲ ਆ ਗਈ ਇਹ, ਰੈਟ ਕਾਲਾਂ ਦੀ ਜੈਲ ਆ ਗਈ, ਠੀਕ ਆ।
ਠੀਕ ਆ ਬਾਈ। ਠੀਕ ਆ ਬਾਈ। ਇਹ ਕੀ ਕੰਮ ਆਉਂਦੀ ਹੈ ਬਾਈ? ਹੂੰ ਹੂੰ
ਇਹ ਕੋਈ ਪਸ਼ੂ ਆਪਾਂ ਬਾਈ ਮੰਡੀ ਤੋਂ ਲੈ ਆਉਣੇ ਆ ਜਾਂ ਇੱਥੇ ਆ ਕੇ ਮੱਝ ਜਿਵੇਂ ਗਾਂ ਸੂ ਪੈਂਦੀ ਆ, ਠੀਕ ਆ, ਦੁੱਧ ਉਹ ਚੱਲਦੀ ਨਹੀਂ ਹੈਗੀ, ਜਿਵੇਂ ਸੱਤ ਅੱਠ ਕਿਲੋ ਦੀ ਰਹਿ ਗਈ, ਦੁੱਧ ਖੜਾ ਗਾ, ਜੰਪ ਨਹੀਂ ਮਾਰਦੀ।
ਠੀਕ ਆ। ਹੂੰ ਚੱਲਦੀ ਨਹੀਂ। ਹੂੰ ਹੂੰ ਠੀਕ ਆ।
ਕਾਰਨ ਕੀ ਆ? ਵੱਡੀ ਸਮੱਸਿਆ ਆਉਂਦੀ ਆ, ਆਪਾਂ ਉੱਥੇ ਚੀਜ਼ਾਂ ਪਾਈ ਜਾਂਦੇ ਬਾਈ, ਉਹ ਦੇਤਾ, ਆਹ ਦੇਤਾ, ਅੱਡੋ ਅੱਡ ਕੰਪਨੀ ਚੀਜ਼ਾਂ ਨੇ, ਠੀਕ ਆ।
ਹਾਂ, ਠੀਕ ਆ ਬਾਈ।
ਉੱਥੇ ਤੁਸੀਂ ਕਰਨਾ ਬਾਈ ਜੀ ਤਿੰਨ ਜੱਲਾਂ ਲੈਣੀਆਂ ਨੇ ਰੈਟ ਕੈਲਸ਼ੀਅਮ ਦੀਆਂ, ਠੀਕ ਆ।
ਹੂੰ ਠੀਕ ਆ ਬਾਈ।
ਇਹ ਦੇਣੀ ਹੈ ਕਿਵੇਂ, ਵਿਧੀ ਵੀ ਦੱਸਾਂਗੇ ਸਾਰੀ ਪ੍ਰੋਪਰ, ਦੁੱਧ ਤੇ ਲਿਆਉਣਾ ਪਸ਼ੂ ਨੂੰ ਉਹ ਵੀ ਦੱਸਾਂਗੇ। ਇੱਕ ਵਾਰੀ ਤੁਸੀਂ ਫੋਨ ਕਰਕੇ ਕੋਰੀਅਰ ਕਰਾ ਸਕਦੇ ਹੋ, ਤੁਹਾਡੇ ਘਰੇ ਪਹੁੰਚ ਜੂ। ਤਿੰਨ ਜੱਲਾਂ ਨਾਲ ਦੁੱਧ ਇੱਕੇ ਦਮ ਪਸ਼ੂ ਭੱਜ ਲੂਗਾ, ਠੀਕ ਆ।
ਠੀਕ ਆ ਬਾਈ।
ਜਿਵੇਂ ਮੰਨ ਲਓ ਇੱਕ ਜੱਲ ਨਾਲ ਤੁਹਾਡੇ ਨਾਲ ਦੀ ਨਾਲ ਫਰਕ ਪਾ ਦੂ, ਇੱਕੇ ਦਮ ਛਾਲ ਮਾਰੂਗਾ, ਜੇ ਸੱਤ ਤਾਂ ਅੱਠ ਨੌ ਹੋ ਜਾਊਗਾ, ਠੀਕ ਆ, ਨਾਲ ਦੀ ਨਾਲ ਵਧਣ ਲੱਗ ਜੂ।
ਹੂੰ ਹੂੰ ਠੀਕ ਆ ਬਾਈ।
ਤਿੰਨ ਦਿਨ ਲਗਾਤਾਰ ਆਪਾਂ ਦੱਸਾਂਗੇ ਉਹ ਕਿਵੇਂ ਦੇਣੀਆਂ ਨੇ, ਤੇ ਇਹ ਜੱਲਾਂ ਤੁਸੀਂ ਵਰਤ ਕੇ ਫਿਰ ਕਹਦੇ ਯਾਰ ਦੁੱਧ ਸਾਡਾ ਪਸ਼ੂ ਚੱਲਿਆ ਨਹੀਂ।
ਠੀਕ ਆ ਬਾਈ। ਤੇ ਬਾਈ ਗਰੰਟੀ ਦੇ ਰਿਹਾ ਹੈਗਾ ਸੌ ਪਰਸੈਂਟ ਗਰੰਟੀ ਪ੍ਰੋਡਕਟਾਂ ਦੀ, ਕੋਈ ਮਰਜ਼ੀ ਪ੍ਰੋਡਕਟ ਲੈ ਲਓ, ਇੱਕ ਦੀ ਨਹੀਂ ਹੈਗੀ।
ਹਾਂ
ਤੇ ਜੇ ਕੋਈ ਕੰਮ ਨਾ ਕਰੇ, ਪਰ ਕੰਮ ਤਾਂ ਕਰੂ ਜੇ ਬਾਈ ਕੋਲੋਂ ਤੁਸੀਂ ਲਓਗੇ, ਹਨਾ? ਜੇ ਤੁਸੀਂ ਬਾਹਰੋਂ ਲੈ ਕੇ ਜਾਂ ਕਿਤੋਂ ਵੀ ਲੈ ਕੇ ਬਾਈ ਨੂੰ ਸ਼ਿਕਾਇਤ ਕਰਦੇ ਹੋ, ਕਿਉਂ ਕਈ ਵਾਰੀ ਬਾਈ ਨੂੰ ਫੋਨ ਕਰਨ ਲੱਗ ਜਾਂਦਾ ਬਾਈ ਸਾਡੀ ਚੀਜ਼ ਨੇ ਕੰਮ ਨਹੀਂ ਕੀਤਾ।
ਬਿਲਕੁਲ ਬਾਈ। ਹਾਂ, ਚੀਜ਼ ਬਾਹਰੋਂ ਵਰਤ ਲੈਂਦਾ ਅਗਲਾ।
ਕੰਮ ਕਿਵੇਂ ਕਰੇ? ਕਿਉਂਕਿ ਵਿਧੀ ਬਾਈ ਨੇ ਦੱਸਣੀ ਹੈਗੀ, ਪ੍ਰੋਡਕਟ ਵੀ ਬਾਈ ਨੇ ਦੇਣਾਗਾ ਪ੍ਰੋਪਰ। ਜੇ ਤੁਸੀਂ ਇਹਦੀਆਂ ਜਿਹੜੀਆਂ ਦੱਸੀਆਂ ਚੀਜ਼ਾਂ ਦੇ ਅਨੁਸਾਰ ਪਾਓਗੇ ਫੇਰ ਬਾਈ ਰਿਜ਼ਲਟ ਮਿਲੂਗਾ। ਤਾਂ ਹੀ ਬਾਈ ਨੇ ਕਿਹਾ ਵੀ ਸੌ ਪਰਸੈਂਟ ਆਪਾਂ ਗਰੰਟੀ ਲਵਾਂਗੇ ਇਸ ਚੀਜ਼ ਦੀ ਬਾਈ ਵੱਲੋਂ, ਵੀ ਜੇ ਕੋਈ ਚੀਜ਼ ਕੰਮ ਨਹੀਂ ਕਰਦੀ ਪਰ ਦੱਸੇ ਅਨੁਸਾਰ ਪਾਉਣਾ ਪਊਗਾ।
ਹੂੰ ਹੂੰ ਕੋਈ ਬਾਹਲਾ ਮਹਿੰਗਾ ਨਹੀਂ ਬਾਈ, ਸਸਤਾ ਕੰਮ ਆ, ਠੀਕ ਆ।
ਹੂੰ ਹੂੰ
ਡਾਕਟਰ ਆਪਾਂ ਵੈਟਰਨਰੀ ਦੇ ਪ੍ਰਾਈਵੇਟ ਮੰਨ ਲਾ ਪਸ਼ੂਆਂ ਦੇ ਮੰਨ ਲਾ ਡੇਲੀ ਫੀਲਡ ਦੇ ਵਿੱਚ ਪ੍ਰੋਡਕਟ ਵਰਤਦੇ ਵੀ ਆ, ਦੇਖਦੇ ਵੀ ਆ, ਦਵਾਉਣੇ ਵੀ ਲੋਕਾਂ ਨੂੰ, ਕਿਵੇਂ ਰਿਜ਼ਲਟ ਮਿਲਣਾ ਉਹ ਵੀ ਆਪਾਂ ਸਾਂਝਾ ਕਰਦੇ ਰਵਾਂਗੇ।
ਹੂੰ ਇੱਕ ਬਾਈ ਹੁਣ ਨਵੀਂ ਤੂੜੀ ਆ ਗਈ ਹਨਾ, ਪਸ਼ੂ ਖਾਣਾ ਪੀਣਾ ਛੱਡ ਜਾਂਦੇ ਜਾਂ ਫਿਰ ਦੁੱਧ ਬਾਅਦ ਘਟ ਜਾਂਦੇ ਜਾਂ ਫਿਰ ਵੈਸੇ ਉਹੀ ਖੜੇ ਰਹਿੰਦੇ, ਉਹਦੇ ਖਾਤਰ।
ਹੂੰ ਉਹਦੇ ਵਾਸਤੇ ਆਪਣਾ ਆ ਗਿਆ ਬਾਈ ਰੈਟ ਰਿਊਮਣਾ, ਠੀਕ ਆ।
ਠੀਕ ਆ ਬਾਈ।
ਇਹ ਵੀ ਮੰਨ ਲਾ ਜਿਵੇਂ ਗੱਡੀਆਂ ਮਰੂਤੀ ਸੁਜ਼ੂਕੀ ਵਾਲੀਆਂ ਡਿਮਾਂਡ ਵਿੱਚ ਰਹਿੰਦੀਆਂ ਨੇ, ਇਹ ਚੀਜ਼ ਵੀ ਡਿਮਾਂਡ 'ਚ ਹੀ ਹੈ ਹਜੇ ਮੰਨ ਲਾ।
ਹੂੰ ਠੀਕ ਆ। ਠੀਕ ਆ ਬਾਈ, ਪੂਰੀ ਨਹੀਂ ਹੁੰਦੀ।
ਹਾਂ, ਕਿਉਂ ਹਜੇ ਨਵਾਂ ਪ੍ਰੋਡਕਟ ਨਾ ਲਾਂਚ ਹੀ ਹੋਇਆ ਹਜੇ, ਮੰਨ ਲਾ ਬੁਕਿੰਗ ਕਰਾਉਣਾ ਪੈਂਦਾ ਮੰਨ ਲਓ।
ਠੀਕ ਆ ਬਾਈ। ਠੀਕ ਆ ਬਾਈ।
ਕੋਈ ਐਂ ਐਂ ਨਾ ਕਹਦੇ ਕੋਈ ਭਰਾ ਮੈਨੂੰ ਸੌ ਪੀਸ ਦੇ, ਪੰਜਾਹ ਦੇ, ਉਹ ਨਹੀਂ ਮਿਲਣੇ।
ਉਹ ਨਹੀਂ ਮਿਲਣੇ।
ਬੁਕਿੰਗ ਹੁੰਦੀ ਹੈ ਇਹਦੀ।
ਹੂੰ।
ਇਹ ਆਪਣੇ ਮੰਨ ਲਾ ਨਵੀਂ ਤੂੜੀ ਪਾਉਣ ਲੱਗ ਗਏ ਬਈ, ਹੁਣ ਜਿਵੇਂ ਮੰਨ ਲਾ ਪੂਸਾ ਆਪਣੇ ਘਰੇ ਆ ਗਿਆ ਹਨਾ, ਤੇ ਆਪਣੇ ਪਸ਼ੂ ਦੇ ਅਚਾਨਕ ਹੀ ਦਰਦ ਹੋਣ ਲੱਗ ਜਾਂਦਾ, ਜਿਵੇਂ ਆਪਣਾ ਵੀ ਢਿੱਡ ਦੁਖਣ ਲੱਗ ਜਾਂਦਾ ਹਨਾ ਨਵੀਂ ਕਣਕ ਆ ਕੇ, ਉਹ ਚੀਜ਼ ਪਸ਼ੂਆਂ ਦੀ ਆ।
ਹੂੰ। ਹੋਣ ਲੱਗ ਗਿਆ ਬਾਈ ਨਵੀਂ। ਹੂੰ, ਨਵੀਂ ਕਣਕ ਖਾ ਲਈ। ਹਾਂ।
ਦਰਦ ਹੋਣ ਲੱਗ ਗਿਆ, ਬੰਨ ਦੀ ਸ਼ਿਕਾਇਤ ਬਣਦੀ ਆ, ਠੀਕ ਆ, ਪਸ਼ੂ ਖਾਣੋਂ ਪੀਣੋਂ ਛੱਡ ਗਿਆ।
ਹੂੰ। ਹੂੰ। ਠੀਕ ਆ।
ਜਿਵੇਂ ਨਵੀਂ ਤੂੜੀ ਦੀ ਸਮੈਲ ਜਿਹੀ ਹੁੰਦੀ ਆ, ਪਸ਼ੂ ਯਾਰ ਮੂੰਹ ਹੀ ਲਾਉਂਦਾ, ਜਿੰਨੀ ਮਰਜ਼ੀ ਫੀਡ ਭੁੱਕੀ ਚੱਲ, ਉਹ ਕੰਮ ਨਹੀਂ ਹੈਗਾ।
ਹੂੰ। ਹੂੰ।
ਤੁਸੀਂ ਰੈਡ ਰੂਮਨ ਦਾ ਬਾਈ ਇੱਕ ਡੱਬਾ ਵਰਤ ਲਿਓ, ਇਹ 'ਚ ਪੰਜ ਪੌਸ ਨੇ, ਠੀਕ ਆ।
ਹੂੰ। ਹੂੰ।
ਦੇਣਾ ਕਿਵੇਂ ਆ ਉਹ ਆਪਾਂ ਸਮਝਾ ਦਿਆਂਗੇ ਟੈਲੀਫੋਨ ਤੇ, ਪਰ ਤੁਹਾਡੇ ਇਹ ਡੱਬਾ ਘਰੇ ਪਹੁੰਚ ਜੂ, ਸਸਤੀ ਆ, ਕੋਈ ਬੜਾ ਮਹਿੰਗਾ ਨਹੀਂ।
ਠੀਕ। ਹੂੰ।
ਤੁਹਾਡਾ ਪਸ਼ੂ ਜਿਹੜਾ ਕੰਧਾਂ ਚੱਟ ਕੇ ਧਰ ਦੂਗਾ। ਕਦੇ ਵਾਸਤੇ ਵੀ ਗਰਮੀ 'ਚ ਜਿਵੇਂ ਆ ਨਵੇਂ ਸੀਜ਼ਨ 'ਚ ਮੰਨ ਲਾ ਵੀਹ ਕੁ ਦਿਨਾਂ 'ਚ ਕੋਈ ਬੰਨ ਦੀ ਸ਼ਿਕਾਇਤ ਨਹੀਂ ਆਊਗੀ, ਠੀਕ ਆ, ਕੋਈ ਦਰਦ ਦੀ ਸਮੱਸਿਆ ਨਹੀਂ ਆਊਗੀ।
ਠੀਕ ਆ ਬਾਈ। ਹੂੰ।
ਕੋਈ ਪਸ਼ੂ ਐ ਨਹੀਂ ਕਹਿ ਸਕਦਾ ਵੀ ਮੈਂ ਕੱਖ ਸੜ ਤੇ ਤੇ ਖੁਰਲੀ ਚੋਂ ਚੱਕਰ ਪਏ ਆ ਜਦੋਂ ਆਹ ਵਰਤ ਲਈ ਚੀਜ਼।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਹੂੰ
ਤੇ ਹੁਣ ਬਾਈ ਇੱਕ ਆਪਣਾ ਆ ਜਾਂਦਾ ਹੈਗਾ ਵੀ ਅ, ਪਸ਼ੂ ਦੁੱਧ ਨਹੀਂ ਵੱਧਦੇ ਜਾਂ ਫਿਰ ਦੁੱਧ ਵੱਧ ਲੈ ਕੇ ਭੱਜ ਜਾਂਦੇ ਆ, ਆਪਣੇ ਕਹਿ ਦਿੰਦੇ ਆ ਕਿ ਵੀ ਸੂਏ ਨੂੰ ਵੀ ਥੋੜਾ ਟਾਈਮ ਹੋਇਆ ਬਾਈ, ਦੁੱਧ ਹੀ ਦੇਣੋਂ ਹਟ ਗਿਆ।
ਹੂੰ
ਤਾਂ ਹੁਣ ਇਹੋ ਜਿਹਾ ਕੀ ਚੀਜ਼ ਆਪਣੇ ਕੋਲੇ ਵੀ ਲਗਾਤਾਰ ਦੁੱਧ ਦੇਈ ਚੱਲੇ ਜਿੰਨਾ ਟਾਈਮ ਆਪਣਾ ਜੀ ਕਰਦਾ?
ਠੀਕ ਹੈ। ਹੂੰ ਉਹ ਬਾਈ ਪਹਿਲਾਂ ਆਪਣਾ ਹੁੰਦਾ ਸੀ ਰੈਟ ਮਿਲਕ ਬੂਸਟਰ ਇੱਕ ਲੀਟਰ ਚ, ਠੀਕ ਆ।
ਇੱਕ ਲੀਟਰ ਚ। ਠੀਕ ਆ ਬਾਈ।
ਹੁਣ ਕੰਪਨੀ ਕਰਤਾ ਕੰਮ ਹੀ ਚੱਕਦਾ ਵਿੱਚ ਚਲੋ ਉੱਲੂ ਚੱਕਦਾ, ਜਿਵੇਂ ਅਗਲੇ ਨੂੰ ਕਈ ਵਾਰ ਦੋ ਲੀਟਰ ਹੀ ਵਰਤਣੇ ਪੈ ਜਾਂਦੇ ਸੀ, ਕਈ ਵਾਰ ਤਿੰਨ ਵੀ ਵਰਤਣੇ ਪੈ ਜਾਂਦੇ ਸੀ।
ਹੂੰ। ਹੂੰ।
ਹੁਣ ਕੰਪਨੀ ਵਾਲਿਆਂ ਨੇ ਬਾਈ ਗਾਰੰਟੀ ਦਿੱਤੀ, ਢਾਈ ਲੀਟਰ ਦੀ ਬਣਾਤੀ ਆ ਰੈਟ ਮਿਲਕ ਬੂਸਟਰ ਦੀ।
ਬਸ ਇੱਕੇ ਵਾਰੀ ਚ ਕੰਮ ਓਕੇ।
ਹਾਂ, ਇੱਕੇ ਵਾਰੀ ਵਰਤ ਲਓ, ਮੁੜ ਕੇ ਤੁਹਾਨੂੰ ਵਰਤਣ ਦੀ ਲੋੜ ਨਹੀਂ, ਠੀਕ ਆ।
ਹੂੰ।
ਇੱਕ ਵਾਰੀ 'ਚ ਮਸਲਾ ਸੌ ਪਰਸੈਂਟ ਹੱਲ, ਠੀਕ ਆ।
ਠੀਕ ਹੈ।
ਪਸ਼ੂ ਦੁੱਧ ਲੈ ਕੇ ਭੱਜਦਾ, ਜਿਵੇਂ ਹੁਣ ਗਰਮੀ ਆ ਗਈ, ਇੱਥੇ ਪਸ਼ੂ ਨੇ ਦੁੱਧੋਂ ਹਟ ਨਹੀਂ ਹਟਣਾ।
ਹੂੰ। ਠੀਕ ਹੈ।
ਜਿਹੜੇ ਤੋਕੜ ਪਸ਼ੂ ਆ ਉਹ ਹਟ ਜਾਂਦੇ, ਜਿਵੇਂ ਦੋ ਚਾਰ ਕਿਲੋ ਦੁੱਧ ਦਿੰਦੇ ਅਗਲੇ ਡੰਗਾ ਲੈਂਦਾ ਹੁੰਦਾ ਗਰਮੀ ਗਰਮੀ 'ਚ, ਉਹ ਭੱਜਦੇ ਨੇ, ਠੀਕ ਆ।
ਹੂੰ। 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 ਭੱਜਦੇ ਆ।
ਛੇਵਾਂ ਸੱਤਵਾਂ ਮਹੀਨਾ ਲੱਗ ਜਾਂਦਾ, ਸੂਣ ਦਾ ਟਾਈਮ ਨੇੜੇ ਹੋ ਜਾਂਦਾ, ਉਹ ਵੀ ਭੱਜ ਜਾਂਦੇ ਆ।
ਟੀਕੇ ਲਾ ਲਾ ਥੱਕ ਜਾਂਦੇ ਬੰਦੇ।
ਟੀਕੇ ਲਾ ਕੇ ਬਾਈ ਥੱਕ ਜਾਂਦੇ ਆ, ਕੋਈ ਲੱਤ ਮਾਰਦਾ, ਠੀਕ ਆ।
ਹੂੰ।
ਟੀਕਾ ਵੀ ਨੁਕਸਾਨਦੇਹ ਆਪਾਂ ਨੂੰ ਪਤਾ।
ਬਾਕੀ ਇਹ ਦੇਣਾ ਸੌਖਾ ਨਾ।
ਹਾਂ, ਇਹ ਦੇਣਾ ਸੌਖਾ ਸਹਿ ਦਾ ਬਾਈ, ਦੇਣਾ ਕਿਵੇਂ ਆ ਉਹ ਸਾਰਾ ਫੋਨ ਤੇ ਸਮਝਾ ਦਾਂਗੇ, ਠੀਕ ਆ। ਇੱਕ ਵਾਰੀ ਤੁਸੀਂ ਢਾਈ ਲੀਟਰ ਦਾ ਵਰਤ ਲਓ, ਜੇ ਜਰਾ ਕੰਮ ਨਾ ਕਰਿਆ ਮੈਂ ਬੈਠਾ ਬਾਈ, ਠੀਕ ਆ।
ਠੀਕ ਆ ਬਾਈ।
ਫੁੱਲ ਗਾਰੰਟੀ ਆ, ਫੁੱਲ ਰਿਜ਼ਲਟ ਆ ਬਾਈ ਜੀ। ਘਰੇ ਵਰਤਦੇ ਆ, ਪਹਿਲਾਂ ਪ੍ਰੋਡਕਟ ਵਿੱਚ ਭਰਾ ਕਹਿ ਦੇਣਗੇ ਐਵੇਂ ਭਕਾਈ ਮਾਰੀ ਜਾਂਦੇ ਆ।
ਹੂੰ।
ਡਾਕਟਰਾਂ ਦੇ ਫੀਲਡ ਦੇ ਵਿੱਚ ਰਹਿੰਦੇ ਆ ਰੋਜ਼, ਤੇ ਦੇਣੇ ਵਰਤਣੇ ਕਿਵੇਂ ਆ, ਘਰੇ ਵਰਤਦੇ ਆ ਗਾਂ ਨੂੰ ਮੱਝ ਨੂੰ, ਰਿਜ਼ਲਟ ਪਹਿਲਾਂ ਦੇਖਦੇ ਆ ਕਿੱਲਾ, ਫੇਰ ਹੀ ਗਾਹਾਂ ਲੋਕਾਂ ਨੂੰ ਭਰਾਵਾਂ ਨੂੰ ਦਿੰਨੇ ਆ, ਠੀਕ ਆ।
ਠੀਕ ਆ ਬਾਈ।
ਇੱਕ ਵਾਰੀ ਇਹ ਢਾਈ ਲੀਟਰ ਮੰਗਵਾ ਲੈ, ਫੇਰ ਕਹਦੇ ਯਾਰ ਸਾਡੀ ਮੱਝ ਦੁੱਧ ਲੈ ਕੇ ਭੱਜਦੀ ਆ ਜਾਂ ਦੁੱਧ ਦਿੰਦੀ ਨਹੀਂ।
ਹੂੰ। ਹੂੰ।
ਜਿੰਨਾ ਟਾਈਮ ਮਰਜ਼ੀ ਦੁੱਧ ਲੈ ਲੈ, ਲੰਮਾ ਟਾਈਮ ਆਪ ਦੀ ਆਪ ਛੱਡਣਾ ਪਊ ਉਹਨਾਂ ਨੂੰ।
ਠੀਕ ਆ ਬਾਈ। ਠੀਕ ਆ। ਠੀਕ ਆ। ਤੇ ਇੱਕ ਹੁਣ ਗਰਮੀ ਜੀ ਜ਼ਿਆਦੇ ਆ ਨਾ, ਪਸ਼ੂ ਹੌਂਕੀ ਜੇ ਜਾਂਦਾ ਰਹਿੰਦਾ ਗਾ, ਮਤਲਬ ਉਹਦਾ ਕੀ ਆਪਾਂ ਇਹੋ ਜਿਹਾ ਹੱਲ ਕਰ ਸਕਦੇ ਹਾਂ?
ਹੂੰ ਹੂੰ ਉਹਦਾ ਆ ਗਿਆ ਬਾਈ ਆਪਣਾ ਵੱਡਾ ਡਰਮ ਵੀਹ ਲੀਟਰ ਵਾਲਾ ਕੈਲਸ਼ੀਅਮ ਦਾ।
ਅੱਛਾ, ਇਹ ਕੈਲਸ਼ੀਅਮ ਆ ਬਾਈ। ਠੀਕ ਆ।
ਹਾਂ, ਰੈਟ ਕਾਲ ਕੈਲਸ਼ੀਅਮ ਆ ਗਿਆ, ਠੀਕ ਆ।
ਠੀਕ ਆ।
ਇਹ ਬਾਈ ਆਪਾਂ ਗਰਮੀ ਗਰਮੀ ਵਰਤ ਲਓ, ਠੀਕ ਆ, ਇੱਕ ਮਹੀਨਾ ਦੋ ਮਹੀਨੇ ਲਗਾਤਾਰ ਰੂਟੀਨ ਦੇ ਵਿੱਚ ਪਾ ਲਓ, ਸੋਡਾ ਪਸ਼ੂ ਹੌਂਕੂ ਨਹੀਂ, ਠੀਕ ਆ, ਦੁੱਧ ਨਹੀਂ ਘਟੂਗਾ।
ਠੀਕ ਆ। ਹੂੰ। ਹੂੰ।
ਕਈ ਵਾਰ ਪਸ਼ੂ ਦੁੱਧ ਤੋੜ ਜਾਂਦੇ ਆ, ਜਿਵੇਂ ਦਸ ਹੁੰਦਾ ਤਾਂ ਐਨ ਅੱਠ ਦੀ ਆ ਜਾਣ ਬਾਈ।
ਤੇ ਆ ਜੇ, ਹਾਂ।
ਠੀਕ ਆ, ਆਪਾਂ ਫੀਡ ਵੀ ਪਾ ਦਿੰਦੇ ਆ ਜਾਂ ਗੋਲੀਆਂ ਗੋਲੀਆਂ ਲੈ ਆਉਣੀਆਂ ਦੁੱਧ ਵਧਾਉਣ ਵਾਲੀਆਂ, ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਆ।
ਚੁੱਪ ਕਰਕੇ ਬਾਈ ਇੱਕ ਮਹੀਨਾ ਤੁਸੀਂ ਆਹ ਜਿਹੜਾ ਲਾਲ ਜਿਹਾ ਢੋਲਾ ਵੀਹ ਲੀਟਰ ਵਾਲਾ ਵਰਤ ਲਓ। ਇੱਕ ਲੀਟਰ ਪੰਜ ਲੀਟਰ ਨਾਲ ਬਾਈ ਕੁਝ ਨਹੀਂ ਹੁੰਦਾ। ਵਿੱਚ ਮੈਨੂੰ ਫੋਨ ਆਉਂਦੇ ਆ ਬਾਈ ਲੀਟਰ ਚਾਹੀਦਾ, ਪੰਜ ਲੀਟਰ ਚਾਹੀਦਾ, ਉਹਦੇ ਨਾਲ ਕੁਝ ਨਹੀਂ ਪਤਾ ਲੱਗਦਾ ਹੁੰਦਾ ਬਾਈ।
ਹੂੰ
ਠੀਕ ਆ, ਛੋਟੇ ਪ੍ਰੋਡਕਟ ਨੇ, ਮਤਲਬ ਵੀ ਡੋਜ਼ ਥੋੜੀ ਰਹਿ ਜਾਂਦੀ ਆ, ਇਹ ਫੁੱਲ ਡੋਜ਼ਾਂ ਦੇਣੀਆਂ ਪੈਂਦੀਆਂ ਬਾਈ, ਫੇਰ ਜਾ ਕੇ ਕਿਤੇ ਪਸ਼ੂ ਦਾ ਦੁੱਧ ਵੱਧਦਾ ਗਾ।
ਹੂੰ ਜਿਵੇਂ ਪ- ਪਸ਼ੂ ਵੱਡਾ ਗਾਉ ਮੈਂ ਫਿਰ ਡੋਜ਼ ਵੀ ਦੇਣੀ
ਹਾਂ ਉਹ ਹਿਸਾਬ ਬਾਈ, ਡੋਜ਼ ਪਹਿਲੇ ਗੱਲ ਦਾ ਡੋਜ਼ ਹੀ ਨਹੀਂ ਪਤਾ ਕਿਸੇ ਨੂੰ, ਠੀਕ ਆ, ਨਾ ਤਾਂ ਕਿਸੇ ਦੁਕਾਨ ਵਾਲੇ ਨੂੰ ਪਤਾ, ਨਾ ਕਿਸੇ ਨੂੰ ਪਤਾ ਹੁੰਦਾ ਵੀ ਕਿਵੇਂ ਡੋਜ਼ ਦੇਣੀ ਆ।
ਠੀਕ ਆ ਬਾਈ।
ਆਹ ਢੋਲ ਲੈ ਜਾਓ ਬਾਈ ਵੀਹ ਲੀਟਰ ਵਾਲਾ।
ਹੂੰ
ਠੀਕ ਆ, ਤੁਹਾਡਾ ਪਸ਼ੂ ਗਰਮੀ ਦੁੱਧ ਨਹੀਂ ਘਟੂਗਾ, ਹੌਂਕੂ ਨਹੀਂਗਾ, ਲੱਸਾ ਨਹੀਂ ਹੋਊਗਾ। ਮੇਨ ਸਮੱਸਿਆ ਕਈ ਵਾਰ ਆਪਾਂ ਕਹਿਣਾ ਯਾਰ ਗਰਮੀ ਆ ਗਈ ਫੁਹਾਰੇ ਲਾ ਦੇ, ਮੈਂ ਕਹਿਣਾ ਫੁਹਾਰੇ ਲਾਉਣ ਦੀ ਵੀ ਲੋੜ ਨਹੀਂ ਬਾਈ। ਠੀਕ ਹੈ, ਇੱਕ ਵਾਰ ਤੁਸੀਂ ਆਹ ਕੈਲਸ਼ੀਅਮ ਵਰਤ ਲਿਓ ਤੇ ਜਿੰਨਾ ਮਰਜ਼ੀ ਦੁੱਧ ਲਈ ਜਾਇਓ।
ਤੇ ਬਈ ਆਹ ਮੈਂ ਨੋਟ ਕਰੀ ਹੈ ਨਾ ਯਾਰ, ਆਹ ਰਾਈਟ ਐਚ ਦੀ ਢੋਲੀ ਜੀ ਕਿਵੇਂ ਬਦਲ ਗਈ ਇਹ?
ਇਹ ਵੀ ਇਹ ਵੀ ਦੱਸਦੇ ਆ ਬਾਈ, ਇੱਕ ਨਾ ਆਪਣਾ ਨਵਾਂ ਪ੍ਰੋਡਕਟ ਹੋਰ ਆ ਗਿਆ, ਮਾੜਾ ਜਿਹਾ ਇੱਕ ਮਿੰਟ, ਦੋ ਬਜਾਲ ਦੀ ਆਪਾਂ ਗੱਲ ਕੱਟਣ ਲੱਗੇ ਤੁਹਾਡੀ। ਇਹ ਹੈਗਾ ਰਾਈਟ ਆਊਟ ਜੇਰ ਵਾਸਤੇ, ਜਿਵੇਂ ਹੁਣ ਪਸ਼ੂ ਮੰਨ ਲਾ ਸੂਣਗੇ, ਠੀਕ ਆ, ਗਾਵਾਂ ਦਾ ਸੂਈ ਜਾਂਦੀਆਂ ਨੇ, ਮੱਝਾਂ ਸਾਉਣ ਚ ਆ ਕੇ ਸੂਆ ਪੈ ਜਾਣਾ, ਆਪਾਂ ਨੂੰ ਪਤਾ ਹੁਣ ਮੱਝਾਂ ਕਿਉਂ ਮਹਿੰਗੀਆਂ ਨੇ, ਸੂਆ ਹੈ ਨਹੀਂ।
ਹੂੰ ਹੂੰ
ਠੀਕ ਆ, ਉਦੋਂ ਚੁੱਪ ਕਰਕੇ ਬਾਈ ਇੱਕ ਲੀਟਰ ਪਿਆ ਦਿਓ।
ਠੀਕ ਹੈ।
ਛੋਡੇ ਪਸ਼ੂ ਦੇ ਨਾਲ ਦੀ ਨਾਲ ਜੇਰ ਬਣੀ ਬਣਾਈ ਡਿੱਗ ਪੂਗੀ।
ਠੀਕ ਆ।
ਨਾਲ ਦੀ ਨਾਲ ਉਹਦੀ ਜਿਹੜੀ ਅੰਦਰੋਂ ਯੂਟਰਸ ਦੀ ਸਾਰੀ ਸਫਾਈ ਹੋ ਜੂਗੀ।
ਸਾਰੀ ਸਫਾਈ ਹੋ ਜੂਗੀ।
ਹਾਂ, ਵਿੱਚ ਕਈ ਵਾਰ ਮੰਨ ਲਾ ਯੂਟਰਸ ਦੀ ਸਫਾਈ ਨਹੀਂ ਹੁੰਦੀ ਜਾਂ ਆਪਾਂ ਜੇਰ ਕਢਾਉਣ ਲੱਗ ਜਾਂਦੇ ਹਾਂ, ਉੱਥੇ ਕੋਈ ਨਾ ਕੋਈ ਪੀਸ ਰਹਿ ਜਾਂਦਾ, ਉੱਥੇ ਬਣ ਜਾਂਦੀ ਇਨਫੈਕਸ਼ਨ।
ਮਾੜਾ ਮੋਟਾ ਖਰਾਬੀ ਹੋ ਰਹਿ ਜਾਂਦਾ, ਹੂੰ
ਉਹ ਸਾਰੀ ਸੂਏ ਦੇ ਵਿੱਚ ਪਸ਼ੂ ਦੁੱਧ ਨਹੀਂ ਵੱਧਦਾ।
ਠੀਕ ਆ।
ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹੂੰ।
ਤੁਸੀਂ ਆਹ ਪਹਿਲੀ ਮੰਗਵਾ ਕੇ ਰੱਖ ਲਓ, ਜੇ ਤੁਹਾਨੂੰ ਪਤਾ ਸਾਡਾ ਪਸ਼ੂ ਦਸ ਵੀਹ ਦਿਨਾਂ ਨੂੰ ਸੂਣ ਵਾਲਾ, ਤੁਹਾਡੇ ਘਰੇ ਇਹ ਚੀਜ਼ ਪਈ ਹੋਵੇ ਰਾਈਟ ਆਊਟ ਦੀ ਇੱਕ ਲੀਟਰ, ਠੀਕ ਆ, ਕੋਈ ਬੜਾ ਮਹਿੰਗਾ ਨਹੀਂ, ਘਰੇ ਮੰਗਾ ਕੇ ਰੱਖ ਲਓ।
ਹੂੰ
ਜਦੋਂ ਪਸ਼ੂ ਸੂ ਪਿਆ, ਨਾਲ ਦੀ ਨਾਲ ਉਹਨੂੰ ਆਪਾਂ ਦੇਣਾ ਕਿਵੇਂ, ਪਿਆਉਣਾ ਕਿਵੇਂ, ਉਹ ਸਾਰਾ ਤੁਹਾਨੂੰ ਸਮਝਾ ਦਾਂਗੇ।
ਬਾਈ।
ਠੀਕ ਆ, ਬਹੁਤ ਵਧੀਆ ਰਿਜ਼ਲਟ ਆ, ਨਵਾਂ ਪ੍ਰੋਡਕਟ ਬਣਾਇਆ ਕੰਪਨੀ ਨੇ, ਜੇਰ ਦੀ ਸਮੱਸਿਆ ਨਾ ਆਵੇ। ਇਹ ਬਾਈ ਆਪਣੀ ਆ ਗਈ ਪੰਜ ਲੀਟਰ ਦੀ ਢੋਲੀ ਰਾਈਟ ਐਚ ਦੀ।
ਅੱਛਾ ਠੀਕ ਹੈ।
ਪਹਿਲਾਂ ਆਪਣੇ ਕੋਲੇ ਦੋ ਲੀਟਰ ਜਿਵੇਂ ਆਹ ਸੀਗਾ, ਹਾਂ, ਦੋ ਲੀਟਰ ਤੇ ਲੀਟਰ ਤਾਂ ਆਉਂਦੀ ਹੁੰਦੀ ਸੀਗੀ।
ਹੂੰ। ਠੀਕ ਆ ਬਾਈ।
ਠੀਕ ਆ, ਹੁਣ ਇਹ ਵੀ ਕੰਪਨੀ ਨੇ ਕੰਮ ਹੀ ਚੱਕਦਾ। ਹੁਣ ਜਿਹਦੇ ਪਸ਼ੂ ਬਾਈ ਵੀਹ ਚਾਲੀ ਨੇ ਫਾਰਮ ਦੇ ਵਿੱਚ, ਆਪਾਂ ਚੀਜ਼ ਦੇ ਕੇ ਆਉਣੇ, ਆਪਾਂ ਨੂੰ ਵਧੀਆ ਹਨਾ, ਵੱਡੇ ਵੱਡੇ ਫਾਰਮਾਂ 'ਚ ਜਾਂਦੇ ਆ ਰੋਜ਼।
ਮੰਗ ਵੀ ਬਹੁਤ ਸੀ ਨਾ, ਲੀਟਰ ਲੈ ਕੇ ਬੰਦਾ ਆਖਦਾ ਬਾਈ ਹੋਰ ਭੇਜ ਦੇ।
ਬਹੁਤ ਸੀ, ਦੇਖ ਬਾਈ ਆਪਾਂ ਤਾਂ ਕਈ ਲੀਟਰ ਸੁੱਖਣਾ ਵੇਚੀ ਨਹੀਂ, ਦੋ ਲੀਟਰ ਹੀ ਜਾਂਦੇ ਆਪਣੇ ਕੋਲ ਤਾਂ। ਠੀਕ ਆ, ਆਪਾਂ ਨੂੰ ਵੀ ਐਂ ਕਹਿੰਦਾ ਸੀ ਬੰਦਾ ਵੀ ਵੱਡੀ ਪੈਕਿੰਗ ਹੈ ਨਹੀਂ ਬਾਈ, ਉਹ ਆਪਾਂ ਨਾ ਕੰਪਨੀ ਨੂੰ ਕਹਿ ਕੇ ਸੈਟਲਮੈਂਟ ਕਰਾਤੀ, ਪੰਜ ਲੀਟਰ ਦਾ ਕਹਿਣਾ ਆ ਗਿਆ।
ਹੂੰ ਠੀਕ ਆ।
ਠੀਕ ਆ, ਇਹ ਨਾਲੇ ਤਾਂ ਬਾਈ ਸਸਤਾ, ਨਾਲੇ ਸਾਰੇ ਪਸ਼ੂਆਂ ਦਾ ਹੱਲ ਆ।
ਹੂੰ ਠੀਕ ਆ ਬਾਈ।
ਜੇ ਵੀ ਆਪਾਂ ਰੂਟੀਨ ਦੇ ਵਿੱਚ ਦਿੰਨੇ ਆ, ਕੋਈ ਪਸ਼ੂ ਤਿਆਰ ਕਰ ਸਕਦੇ ਆ ਕੱਟੀ, ਠੀਕ ਆ, ਕੋਈ ਮੱਝ ਸੂਣ ਵਾਲੀ ਆ, ਠੀਕ ਆ, ਅੱਡਰ ਬਣਾਊ ਵਧੀਆ ਪੂਰਾ ਫੁੱਲ ਪਸ਼ੂ ਤੋਂ ਦੁੱਧ ਜਿੰਨਾ ਮਰਜ਼ੀ ਕਢਾ ਲਓ ਯਾਰ, ਜੇ ਪਾ ਲਓ।
ਹੂੰ ਠੀਕ ਆ।
ਇਹ ਇੱਕ ਇਹੀ ਚੀਜ਼ ਆ ਬਾਈ, ਇਹ ਤੇ ਆਹ ਪ੍ਰੋਡਕਟ, ਦੋਨੇ ਪ੍ਰੋਡਕਟ ਵਰਤ ਲਓ, ਤੁਹਾਨੂੰ ਟਰਾਂਸਲੇਸ਼ਨ ਜਿਹੜੀ ਆਪਾਂ ਫੀਡ ਪਾਉਣੇ ਆ ਪਸ਼ੂ ਨੂੰ ਤਿਆਰ ਕਰਨ ਵਾਸਤੇ, ਉਹ ਫੀਡ ਪਾਉਣ ਦੀ ਲੋੜ ਨਹੀਂ।
ਹੂੰ ਠੀਕ ਆ ਬਾਈ।
ਠੀਕ ਆ, ਇਹ ਚੀਜ਼ਾਂ ਨਾਲ ਹੀ ਪਸ਼ੂ ਇਹ ਤਿਆਰ ਹੋ ਜਾਊਗਾ ਵੀ ਯਾਰ ਤੁਸੀਂ ਦੇਖ ਕੇ ਕਮਾ ਰਹਿ ਜਾਓਗੇ।
ਠੀਕ ਹੈ।
ਪੰਜ ਲੀਟਰ ਢੋਲੀ ਆ ਇਕੱਠੀ ਲੈ ਲਓ ਤੇ ਬੇੜੇ ਪਾਰ ਹੋ ਜਾਣਗੇ ਬਾਈ।
ਤੇ ਬਾਈ ਆਹ ਆਪਣਾ ਫਿਰ ਇਹ ਕੀ ਕਰਦਾਗਾ?
ਇਹ ਬਾਈ ਆਪਣਾ ਸਾਰੇ ਕੰਮ ਹੀ ਕਰਦਾ, ਜਿਵੇਂ ਆਪਾਂ ਕਹਦੀਏ ਵੀ ਸਾਰੀਆਂ ਚੀਜ਼ਾਂ ਦੀ ਪਿਓ ਆ, ਇਹਦੇ ਵਿੱਚ ਸਾਰੀਆਂ ਚੀਜ਼ਾਂ ਨੇ।
ਠੀਕ ਹੈ।
ਦੁੱਧ ਵੀ ਵਧਾਉਂਦਾ, ਕੋਈ ਪਸ਼ੂ ਲਿੱਸਾ ਬੋਲਦਾ ਨਹੀਂ, ਠੀਕ ਹੈ, ਰਹਿੰਦਾ ਨਹੀਂ, ਫਰਿਆਕ ਆ, ਉਹਦਾ ਇਹ ਸੌ ਪਰਸੈਂਟ ਪੱਕਾ ਹੱਲ ਆ।
ਹੂੰ ਠੀਕ ਆ ਬਾਈ।
ਠੀਕ ਆ, ਤੇ ਬਾਕੀ ਕੋਈ ਪਸ਼ੂ ਖਾਂਦਾ ਨਹੀਂ, ਭੁੱਖ ਨਹੀਂ ਲੱਗਦੀ, ਇਹਦੇ ਵਿੱਚ ਕਹਿਣ ਦਾ ਮਤਲਬ ਆਲ ਰਾਊਂਡਰ ਪ੍ਰੋਡਕਟ ਬਣਾਤਾ ਇਹ ਸਾਰਾ ਇਹਦੇ ਵਿੱਚ ਇਕੱਠਾ ਕਰਤਾ, ਠੀਕ ਆ।
ਹੂੰ। ਸਾਰਾ, ਮਤਲਬ ਕੋਈ ਕਮੀ ਨਹੀਂ ਛੱਡੀ।
ਵੀਹ ਕਿਲੋ ਦੀ ਬਾਲਟੀ ਆਉਂਦੀ ਆ ਬਾਈ, ਸਸਤੀ ਆ, ਕੋਈ ਬਾਹਲੀ ਮਹਿੰਗੀ ਨਹੀਂ।
ਹੂੰ। ਠੀਕ ਹੈ।
ਜਦੋਂ ਵੀ ਅਗਲਾ ਸੰਪਰਕ ਕਰੂਗਾ, ਆਪਾਂ ਅਗਲੇ ਨੂੰ ਘਰੇ ਪਹੁੰਚ ਕਰ ਦਾਂਗੇ ਨੇੜੇ ਤੇੜੇ।
ਠੀਕ ਹੈ, ਠੀਕ ਆ।
ਬਾਕੀ ਜੇ ਕੋਈ ਦੂਰ ਦਾ, ਉਹੇ ਜਿਹਾ ਜੁਗਾੜ ਬਣਾਇਆ ਜਾਂਦਾ ਹਨਾ।
ਹੁਣ ਬਾਈ ਇਹ ਚੀਜ਼ ਦੱਸੋ ਵੀ ਕਈਆਂ ਨੇ ਹੁਣ ਘਰੇ ਬੈਠੇ ਮੰਗਾਉਣੇ ਆ, ਉਹਦੀ ਡਿਲੀਵਰੀ ਦਾ ਕੀ ਸਿਸਟਮ ਹੋਊਗਾ?
ਹੂੰ ਡਿਲੀਵਰੀ ਬਾਈ ਜਮਾ ਜੈਨੂਨ ਰੇਟ, ਠੀਕ ਆ।
ਠੀਕ ਆ।
ਜਿਵੇਂ ਕੋਈ ਵੀ ਚੀਜ਼ ਆ, ਜਿਵੇਂ ਆਪਣਾ ਸੌ ਰੁਪਿਆ, ਸੌ ਰੁਪਿਆ ਜਿਹੜੀਆਂ ਛੋਟੀਆਂ ਚੀਜ਼ਾਂ ਨੇ, ਜਿਹੜੀ ਕੋਈ ਵੱਡੀ ਚੀਜ਼ ਆ ਗਈ ਬਾਈ, ਉਹਦਾ ਉਹੋ ਜਿਹਾ ਚਾਰਜ ਆ, ਉਹ ਕਸਟਮਰ ਦੇ ਬਾਈ।
ਹੂੰ। ਠੀਕ ਆ। ਛੋਟੀਆਂ ਚੀਜ਼ਾਂ ਦਾ ਉਹ ਕਸਟਮਰ ਦੇ ਹੋਣਗੇ ਬਾਈ। ਮੰਨ ਲਾ ਜਿਨ੍ਹਾਂ ਨੇ ਮੰਗਾਉਣੀ ਹੈਗੀ, ਡਿਲੀਵਰੀ ਚਾਰਜ ਤੁਹਾਨੂੰ ਐਕਸਟਰਾ ਦੇਣੇ ਪੈਣਗੇ ਹਨਾ ਇਸ ਪ੍ਰੋਡਕਟ ਦੇ ਹਿਸਾਬ ਨਾਲ।
ਹੂੰ ਹੂੰ ਜਿਵੇਂ ਆਹ ਚੀਜ਼ ਆ ਸੌ ਰੁਪਿਆ, ਤੇ ਜਿਵੇਂ ਆਹ ਚੀਜ਼ ਆ ਗਈ ਸੌ ਰੁਪਿਆ, ਠੀਕ ਆ, ਉਹੇ ਜਿਹਾ ਮੰਨ ਲਾ ਬਈ ਆਪਾਂ ਘਟਾਤਾ ਰੇਟ, ਪਹੁੰਚ ਘਰੇ ਬੈਠੇ ਜਾਊਗੀ, ਠੀਕ ਆ।
ਹਾਂ। ਹੂੰ। ਤੇ ਪਹੁੰਚ ਘਰੇ ਬੈਠੇ ਜਾਊਗਾ ਹਨਾ।
ਕੋਈ ਬਾਹਲਾ ਮਹਿੰਗਾ ਕੰਮ ਨਹੀਂ, ਬਾਲਟੀ ਦਾ ਉਹੇ ਜਿਹੇ ਲੱਗਣਗੇ, ਕੈਲਸ਼ੀਅਮ ਦੇ ਉਹੇ ਲੱਗਣਗੇ, ਉਹ ਤੁਹਾਨੂੰ ਦੱਸਦੇ ਆ ਜੈਨੂਨ ਰੇਟ ਹੋਊਗਾ।
ਹੂੰ। ਕਈ ਵਾਰੀ ਬਈ ਬੰਦਾ ਆਖ ਦਿੰਦਾ ਵੀ ਯਾਰ ਆਨਲਾਈਨ ਡਿਲੀਵਰੀ 'ਚ ਅਗਲਾ ਧੋਖੇਧੜੀ ਤੋਂ ਡਰਦਾ ਹਨਾ। ਕਈ ਵਾਰੀ ਅਗਲਾ ਆਖਦਾ ਬਈ ਮੈਂ ਤਾਂ ਤੇਰੇ ਕੋਲੋਂ ਖੁਦ ਆ ਕੇ ਲੈ ਕੇ ਜਾਣਾ, ਉਹ ਵੀ ਲਿਜਾ ਸਕਦਾਗਾ।
ਹੂੰ ਹੂੰ ਬਿਲਕੁਲ ਬਾਈ, ਆਪਾਂ ਤੁਹਾਨੂੰ ਪਾਇਆ ਘਰੇ ਵੀ ਦਿਖਾ ਦਿੰਦੇ ਹਾਂ। ਇੱਕ ਮਿੰਟ ਰੁਕ ਜਾਓ ਮਾੜਾ, ਤੁਸੀਂ ਇਹਨੇ ਦੱਸ ਦਿਓ ਕੁਛ।
ਹੂੰ।
ਜਿਵੇਂ ਆਪਣਾ ਬਾਈ ਹੁਣ ਕੋਰੀਅਰ ਨੇ ਹਨਾ, ਆਹ ਤੁਹਾਡੇ ਸਾਹਮਣੇ ਰੈਟ ਐਚਾਂ ਨੇ ਕੋਰੀਅਰ ਆਪਣੇ ਕੋਲੇ ਘੱਟੋ ਘੱਟ।
ਹੂੰ। ਹੂੰ। ਠੀਕ ਆ ਬਾਈ। ਆ ਬਾਈ ਚੀਮਾ ਖੁਰਦ ਤਰਨ ਤਾਰਨ ਚੱਲਿਆ ਹਨਾ ਐਡਰੈਸ।
ਹਾਂ, ਇਹ ਤਰਨ ਤਾਰਨ ਚੱਲਿਆ ਰਾਜਸਥਾਨ ਬਾਈ, ਠੀਕ ਆ।
ਹਾਂ ਹਾਂ, ਠੀਕ ਆ ਬਾਈ।
ਆ ਵੜਲਾ ਰਾਜਸਥਾਨ ਜਾ ਰਿਹਾ, ਤੇ ਬਾਕੀ ਗੱਡੀ 'ਚ ਆਪਣੇ ਵਾਧੂ ਪਏ ਨੇ, ਕੋਰੀਅਰ ਕਰੇ ਪਏ ਨੇ।
ਹੂੰ।
ਹੁਣ ਆਪਾਂ ਜਾਂਦੇ ਹਾਂ ਕਰਾਉਣ, ਠੀਕ ਆ।
ਹੂੰ।
ਕੋਈ ਵੀ ਬੰਦਾ ਟੈਨਸ਼ਨ ਨਾ ਲਵੇ।
ਠੀਕ ਆ ਬਾਈ।
ਹਾਂ, ਇੱਕ ਦਿਨ ਬਾਈ ਦੋ ਦਿਨ ਲੇਟ ਜ਼ਰੂਰ ਹੋ ਸਕਦਾ।
ਹੂੰ।
ਕਿਉਂ ਹੋ ਸਕਦਾ? ਕਿਉਂਕਿ ਛੁੱਟੀ ਆ ਜਾਂਦੀ ਆ, ਠੀਕ ਹੈ ਨਾ ਗੱਲ।
ਛੁੱਟੀ ਹੋ ਜਾਂਦੀ ਬਾਈ ਕਈ ਵਾਰੀ, ਵੈਸੇ ਹੀ ਚਲੋ ਡਿਲੀਵਰੀ ਲੇਟ ਹੋ ਜਾਂਦੀ ਹੈ ਕਈ ਵਾਰੀ।
ਹਾਂ, ਉਹ ਕੰਮ ਨਹੀਂ ਹੈਗਾ ਆਪਣਾ ਵੀ ਜਾਊ ਨਹੀਂ ਯਾਰ, ਜਦੋਂ ਬੰਦੇ ਨੂੰ ਕਹਿਤੀ ਤਾਂ ਉਹ ਗੱਲ ਬਾਈ ਸੌ ਪਰਸੈਂਟ ਸਹੀ ਹੋਊਗੀ, ਕੋਈ ਧੋਖਾਧੜੀ ਵਾਲਾ ਕੋਈ ਕੰਮ ਨਹੀਂ।
ਹੂੰ। ਹੂੰ। ਠੀਕ ਆ ਬਾਈ।
ਬੰਦਾ ਪਹਿਲਾਂ ਆਪਣਾ ਚੈਨਲ ਤੇ ਦੇਖ ਲੈ ਕੱਢ ਕੇ ਬੰਦੇ ਕੀ ਕਾਰੋਬਾਰ ਆ।
ਹੂੰ। ਹੂੰ।
ਆਪਾਂ ਪਸ਼ੂਆਂ ਡਾਕਟਰਾਂ ਰੋਜ਼ ਫੀਲਡ ਦੇ ਵਿੱਚ ਰਹਿੰਦੇ ਆ, ਠੀਕ ਆ, ਉਹ ਕੋਈ ਚੱਕਰ ਨਹੀਂ ਹੈਗਾ ਉਹ ਜਿਹਾ।
ਹੂੰ। ਠੀਕ ਆ ਬਾਈ।
ਹਾਂ।
ਤੇ ਜੇ ਬਾਈ ਪ੍ਰੋਡਕਟ ਮੰਗਾਉਣੇ ਆ, ਤੁਹਾਨੂੰ ਕੋਈ ਵੀ ਪਸੰਦ ਆਉਂਦਾਗਾ, ਨੰਬਰ ਮੈਂਸ਼ਨ ਕੀਤਾ ਹੋਇਆ ਨਾ, ਬਾਈ ਨਾਲ ਤੁਸੀਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ।
ਹੂੰ
ਜੇ ਆਨਲਾਈਨ ਮੰਗਾਉਣੇ ਆ ਤਾਂ ਵੀ ਤੁਹਾਨੂੰ ਮਿਲ ਜਾਣਗੇ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ।
ਬਾਈ ਘਰੇ ਪਹੁੰਚ ਜੂ, ਜੇ ਕੋਈ ਮਾਨਸਾ ਏਰੀਆ ਵਾਲਾ ਉਹਦੇ ਆਪਾਂ ਨੇੜੇ ਤੇੜੇ ਆਪਾਂ ਘਰੇ ਜਾ ਕੇ ਫੜਾਉਣੇ, ਕੋਈ ਵੱਡੀ ਗੱਲ ਨਹੀਂ ਹਨਾ।
ਹੂੰ।
ਕਿਉਂ ਆਪਾਂ ਤਾਂ ਫੀਲਡ ਦੇ ਵਿੱਚ ਕੰਮ ਕਰਦੇ ਫਿਰਦੇ ਹੀ ਰਹਿੰਦੇ ਹਾਂ।
ਹੂੰ। ਠੀਕ ਆ ਬਾਈ।
ਹੁਣ ਪੰਜਾਹ ਕਿਲੋਮੀਟਰ ਤੱਕ ਵੀ ਉੱਥੇ ਅਗਲੇ ਦੇ ਆਪਾਂ ਜੇ ਹੁਣ ਉਧਰਲੀ ਸਾਈਡ ਜਾਣਾ ਹੁੰਦਾ, ਅਗਲੇ ਦੇ ਘਰੇ ਪਹੁੰਚ ਕਰ ਦਿੰਦੇ ਹਾਂ।
ਹੂੰ। ਹੂੰ। ਹੂੰ।
ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਆਰਡਰ ਕਰੋ, ਤੁਹਾਡੇ ਘਰੇ ਕਿਸੇ ਵੀ ਕਾਰਨ ਆਵੇ, ਮੰਨ ਲਾ ਕੋਰੀਅਰ ਹੋ ਕੇ ਆਵੇ, ਚਾਹੇ ਕਿਵੇਂ ਵੀ ਆਵੇ, ਤੁਹਾਡੇ ਘਰੇ ਪਹੁੰਚ ਜੂਗਾ ਬਾਈ।
ਹੂੰ। ਹੂੰ।
ਟੈਨਸ਼ਨ ਨਹੀਂ ਲੈਣ ਦੀ ਲੋੜ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਓ ਜਲਦੀ ਜਲਦੀ। ਸਟਾਕ ਜਿੰਨਾ ਕਹੋਗੇ ਤੁਹਾਨੂੰ ਉਨਾ ਮਿਲ ਜੂਗਾ।